ਪਿਛਲੇ ਸਮੇਂ ਵਿੱਚ ਸ਼ਹੀਦ ਭਗਤ ਸਿੰਘ ਦੇ ਰਾਸ਼ਟਰੀ ਪ੍ਰਧਾਨ ਰਣਜੀਤ ਸਿੰਘ ਮਸੌਨ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੇ ਕਰਿੰਦਿਆਂ ਵੱਲੋਂ ਉਹਨਾਂ ਨਾਲ ਅਜਨਾਲਾ ਵਿਖੇ ਬਦਸਲੂਕੀ ਅਤੇ ਧੱਕਾ ਮੁੱਕੀ ਕੀਤੀ ਗਈ ਸੀ, ਜਿਸ ਦੇ ਵਜੋਂ ਪੁਲਿਸ ਪ੍ਰਸ਼ਾਸਨ ਨੂੰ ਇੱਕ ਕੰਪਲੇਂਟ ਦਿੱਤੀ ਗਈ ਸੀ। ਨਾ ਸੁਣਵਾਈ ਹੋਣ ਕਾਰਨ ਅੱਜ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਦਾ ਇੱਕ ਵਫਦ ਡੀਆਈਜੀ ਬਾਰਡਰ ਰੇਂਜ ਨਾਨਕ ਸਿੰਘ ਜੀ ਨੂੰ ਮਿਲੇ ਤੇ ਉਹਨਾਂ ਨੂੰ ਆਪਣੀ ਕੰਪਲੇਂਟ ਦਿੱਤੀ ਔਰ ਡੀਆਈਜੀ ਸਾਹਿਬ ਵੱਲੋਂ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਗਿਆ, ਦੋਸ਼ੀਆਂ ਖਿਲਾਫ ਜੋ ਵੀ ਹੈ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ
ਪ੍ਰਧਾਨ ਸਾਹਿਬ, ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ ਵਾ, ਕੀ ਕਹਿਣਾ ਉਹਦੇ ਵਿੱਚ?
ਮੰਗ ਪੱਤਰ ਦਿੱਤਾ ਗਿਆ ਜੀ, ਪੱਤਰਕਾਰ ਭਾਈਚਾਰੇ ਦੇ ਸਾਡੇ ਇੱਕ ਆਪਣੇ ਪ੍ਰਧਾਨ ਨੇ ਰਣਜੀਤ ਸਿੰਘ ਮਸੌਨ, ਜਿਨ੍ਹਾਂ ਦੇ ਉੱਤੇ ਇੱਕ ਗੁੰਡਾਗਰਦੀ ਕੀਤੀ ਗਈ ਇੱਕ ਆਮ ਆਦਮੀ ਪਾਰਟੀ ਦੇ ਲੀਡਰ ਉਹਦੇ ਇੱਕ ਇਸ਼ਾਰਿਆਂ ਦੇ ਉੱਤੇ। ਇਹ ਸਤੰਬਰ 4 ਦੀ ਘਟਨਾ ਜੀ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਮੰਗ ਪੱਤਰ ਵੀ ਦੇ ਚੁੱਕੇ ਹਾਂ। ਡੀਐਸਪੀ ਹੁੰਦੇ ਸੀ ਗੁਰਮੀਤ ਸਿੰਘ ਹੋਰੀਂ, ਐਸਐਸਪੀ ਨੂੰ ਮਿਲਣ ਆਏ, ਨਹੀਂ ਆਏ ਤੇ 24 ਸਤੰਬਰ ਨੂੰ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀ। ਡੀਐਸਪੀ ਨੂੰ ਮਾਰਕ ਕਰ ਦਿੱਤੀ ਜੇ ਤੇ ਡੀਐਸਪੀ ਦਾ ਇੰਨਾ ਕੁ ਦਿਮਾਗ ਖਰਾਬ ਰਾਜਾ ਸਾਂਸੀ ਨੇ ਅਜੇ ਤੱਕ ਬੰਦਾ ਨਹੀਂ ਬੁਲਾਇਆ ਸਾਡਾ, ਅਜੇ ਤੱਕ ਪੁੱਛਿਆ ਨਹੀਂ ਕਿਸੇ ਨੂੰ ਅਜੇ ਤੱਕ। ਅੱਜ ਅਸੀਂ ਡੀਆਈਜੀ ਸਾਹਿਬ ਨੂੰ ਮਿਲੇ ਹਾਂ, ਨਾਨਕ ਸਿੰਘ ਹੋਰਾਂ ਨੂੰ, ਸਾਨੂੰ ਭਰੋਸਾ ਦਿੱਤਾ ਵੀ ਤੁਸੀਂ ਚਿੰਤਾ ਨਾ ਕਰੋ, ਇੱਥੇ ਕਾਰਵਾਈ ਅਵੱਸ਼ ਹੋਏਗੀ। ਹੁਣ ਜੇ ਅਵੱਸ਼ ਕੋਈ ਕਾਰਵਾਈ ਨਹੀਂ ਹੁੰਦੀ, ਸਾਡੇ ਕੋਲ ਰਸਤਾ ਫਿਰ ਇੱਕੋ ਬਚਿਆ ਸੰਘਰਸ਼ ਦਾ। ਉਹ ਸੰਘਰਸ਼ ਫਿਰ ਡੀਆਈਜੀ ਦੇ ਦਫ਼ਤਰ ਦੇ ਬਾਹਰ ਹੀ ਅਸੀਂ ਕਰਾਂਗੇ ਤੇ ਉੱਥੇ ਹੀ ਫਿਰ ਧਰਨਾ ਦੇਵਾਂਗੇ, ਉੱਥੇ ਸਭ ਕੁਝ ਕਰਾਂਗੇ, ਟੈਂਟ ਸ਼ੈਂਟ ਲਾ ਦਾਂਗੇ ਉੱਥੇ। ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੁੰਦਾ, ਚਿਰ ਅਸੀਂ ਉਹ ਕੰਮ ਆਪਣਾ ਜਾਰੀ ਰੱਖਾਂਗੇ। ਅਸੀਂ ਇਨਸਾਫ ਚਾਹੁੰਦੇ, ਅਸੀਂ ਕਿਸੇ ਦੇ ਖਿਲਾਫ ਨਹੀਂ। ਇਸ ਕਰਕੇ ਸਾਡੀ ਮੰਗ ਇੱਕੋ ਹੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੰਦਿਆਂ ਨੇ ਜ਼ਿਆਦਤੀ ਕੀਤੀ, ਉਹਨਾਂ ਖਿਲਾਫ ਕਾਰਵਾਈ, ਜੋ ਕਾਨੂੰਨੀ ਕਾਰਵਾਈ ਬਣਦੀ, ਉਹ ਕੀਤੀ ਜਾਣੀ ਚਾਹੀਦੀ ਆ। ਤੇ ਜੇ ਹੁਣ ਵੀ ਕਾਰਵਾਈ ਨਾ ਹੋਈ ਤੇ ਫਿਰ ਇੱਕ ਹਫ਼ਤੇ ਦਾ ਟਾਈਮ ਦਿੰਦੇ ਹਾਂ ਅਸੀਂ। ਇੱਕ ਹਫ਼ਤੇ ਬਾਅਦ ਫਿਰ ਬਕਾਇਦਾ ਤੌਰ ਤੇ ਆਪਣੇ ਤੇਵਰ ਅਸੀਂ ਵਿਖਾਵਾਂਗੇ, ਜਿਹੜੇ ਪੱਤਰਕਾਰ ਵਿਖਾਉਂਦੇ ਹੁੰਦੇ ਗੇ, ਅਖਬਾਰਾਂ ਦੇ ਵਿੱਚ ਵੀ ਆਵਾਂਗੇ ਤੇ ਬਕਾਇਦਾ ਟੀਵੀ ਮੀਡੀਆ 'ਚ ਆਵਾਂਗੇ, ਨਾਲ ਧਰਨਾ ਵੀ ਦੇਵਾਂਗੇ ਅਸੀਂ। ਜੇ ਪੱਤਰਕਾਰ ਨੂੰ ਧਰਨੇ ਦੇ ਕੇ ਇਨਸਾਫ ਲੈਣ ਦੀ ਲੋੜ ਪਵੇ ਤੇ ਫਿਰ ਮੇਰੇ ਖਿਆਲ ਵੀ ਲਾਹਨਤ ਆ ਪੁਲਿਸ ਨੂੰ, ਫਿਰ ਬਾਕੀਆਂ ਦਾ ਕੀ ਹਾਲ ਹੋਊਗਾ ਜੀ। ਜੀ।
ਇਹ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕੀ ਕਹਿਣਾ ਉਹਦੇ ਵਿੱਚ?
ਕਹਿੰਦੇ ਆ ਜੀ, ਅੱਤ ਦਾ ਤੇ ਖੁਦਾ ਦਾ ਵੈਰ ਹੁੰਦਾ ਹੈ। ਤੇ ਜਦੋਂ ਕਿਤੇ ਸਿਆਸੀ ਲੀਡਰਾਂ ਦੇ ਜਦੋਂ ਦਿਮਾਗ ਖਰਾਬ ਹੁੰਦੇ ਨੇ ਤਾਂ ਉਹ ਇਹੋ ਜਿਹੀ ਹਰਕਤਾਂ ਕਰਨੀਆਂ ਸ਼ੁਰੂ ਕਰਦੇ ਨੇ। ਦੱਸਣਯੋਗ ਹੈ ਵੀ ਪਿਛਲੇ ਸਮੇਂ ਜੋ ਹੜ੍ਹ ਆਇਆ ਸੀਗਾ, ਉਸ ਹੜ੍ਹ ਦੇ ਦੌਰਾਨ ਅਜਨਾਲਾ ਹਲਕੇ ਦੇ ਵਿੱਚ ਜੋ ਕਿਸਾਨ ਮਜ਼ਦੂਰ ਜਿਹੜੇ ਸੀ ਵੱਡੀ ਗਿਣਤੀ ਦੇ ਵਿੱਚ ਪ੍ਰਭਾਵਿਤ ਹੋਏ ਸੀ ਅਤੇ ਉਸ ਦੌਰਾਨ ਜਿੱਥੇ ਕਿ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਸੀ ਵੀ ਇੱਕ ਲੋੜਵੰਦਾਂ ਤੱਕ ਰਾਸ਼ਨ ਰਸਦ ਪਹੁੰਚਾਈ ਜਾਵੇ, ਉੱਥੇ ਹੀ ਕੁਝ ਨੇਤਾ ਜਾਂ ਸਿਆਸਤਦਾਨ ਇਹੋ ਜਿਹੇ ਸਨ ਵੀ ਇਸ ਸਮੇਂ ਵੀ ਆਪਣੀਆਂ ਸਿਆਸੀ ਰੋਟੀਆਂ ਜਿਹੜੀਆਂ ਉਹ ਸੇਕਣ 'ਚ ਲੱਗੇ ਹੋਏ ਸਨ। ਇਹੋ ਜਿਹੀ ਇੱਕ ਘਟਨਾ ਜਿਹੜੀ ਰਾਜਾ ਸਾਂਸੀ ਦੇ ਹਲਕਾ ਅਧੀਨ ਆਉਂਦੇ ਪਿੰਡ ਜਸਰਾ ਵਿਖੇ ਆਈ ਸੀ, ਜਿੱਥੇ ਰਣਜੀਤ ਸਿੰਘ ਮਸੌਣ ਜੋ ਪ੍ਰਧਾਨ ਸ਼ਹੀਦ ਭਗਤ ਸਿੰਘ ਜਰਨਲਿਸਟ ਐਸੋਸੀਏਸ਼ਨ ਤੇ ਸੋਨੀਆ ਮਾਨ ਜਿਹਨੂੰ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਵੱਲੋਂ ਲਗਾਇਆ ਗਿਆ ਹੈ, ਉਹਨਾਂ ਦੇ ਕਰਿੰਦਿਆਂ ਵੱਲੋਂ ਜਾਂ ਉਹਨਾਂ ਦੇ ਨਜ਼ਦੀਕੀਆਂ ਵੱਲੋਂ ਇਹਨਾਂ ਤੇ ਹਮਲਾ ਕੀਤਾ ਗਿਆ ਸੀਗਾ ਤੇ ਉਸ ਚੀਜ਼ ਨੂੰ ਅੱਜ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ। ਇਸ ਦੇ ਵਿੱਚ ਮੁੱਖ ਮੰਤਰੀ ਪੰਜਾਬ, ਡੀਜੀਪੀ ਨੂੰ ਮੇਲਸ ਕੀਤੀਆਂ ਗਈਆਂ, ਐਸਪੀ ਆਪਰੇਸ਼ਨਸ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਅੱਜ ਡੀਆਈਜੀ ਨਾਨਕ ਸਿੰਘ ਜੀ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ। ਇਹ ਰਿਮਾਈਂਡਰ ਤੇ ਰਿਮਾਈਂਡਰ, ਰਿਮਾਈਂਡਰ ਤੇ ਰਿਮਾਈਂਡਰ ਅਸੀਂ ਦੇ ਰਹੇ ਹਾਂ, ਕਿਉਂਕਿ ਅਸੀਂ ਇੱਕ ਇਹ ਸਾਬਿਤ ਕਰਨਾ ਚਾਹੁੰਦੇ ਹਾਂ ਕਿ ਜੇਕਰ ਇੱਕ ਪੱਤਰਕਾਰ ਨੂੰ ਇਸੇ ਤਰ੍ਹਾਂ ਇਨਸਾਫ ਲੈਣਾ ਪੈਂਦਾ ਹੈ ਤੇ ਆਮ ਬੰਦੇ ਦਾ ਕੀ ਹਾਲ ਹੋਵੇਗਾ। ਬਾਕੀ ਗੱਲ ਸਿਰਫ ਇਹੋ ਹੈ, ਇਹ ਇੱਕ ਚੇਤਾਵਨੀ ਹੈ ਜੋ ਇੱਕ ਆਉਣ ਵਾਲੇ ਇੱਕ ਬੜੇ ਵੱਡੇ ਇੱਕ ਭੂਚਾਲ ਦਾ ਸੰਕੇਤ ਅਸੀਂ ਦੇਣਾ ਚਾਹਾਂਗੇ ਵੀ ਸਾਰੇ ਪੰਜਾਬ ਦੇ ਵਿੱਚ ਇਸ ਮੁੱਦੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰਿਆ ਜਾਵੇਗਾ। ਹਰ ਜ਼ਿਲ੍ਹੇ ਦੇ ਡੀਸੀ ਦੇ ਮੰਗ ਪੱਤਰ ਦਿੱਤੇ ਜਾਣਗੇ ਅਤੇ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕੀਤਾ ਜਾਵੇਗਾ। ਅਸੀਂ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ, ਜੇ ਉਸ ਦੌਰਾਨ ਕੋਈ ਨਤੀਜਾ ਨਿਕਲ ਕੇ ਸਾਹਮਣੇ ਆਉਂਦਾ ਹੈ ਤਾਂ ਅਸੀਂ ਕਾਨੂੰਨ ਦੇ ਅਨੁਸਾਰ ਜੋ ਵੀ ਕਾਰਵਾਈ ਬਣਦੀ ਹੋਵੇਗੀ, ਉਸ ਦੇ ਵਿੱਚ ਆਪਣੀ ਸਹਿਮਤੀ ਪ੍ਰਗਟ ਕਰਾਂਗੇ। ਤੇ ਜਿਸ ਤਰ੍ਹਾਂ ਪੱਟੀ ਸਾਹਿਬ ਨੇ ਦੱਸਿਆ ਹੈ ਵੀ ਫਿਰ ਅਸੀਂ ਆਪਣੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਡੀਆਈਜੀ ਜਿਹੜੇ ਬਾਰਡਰ ਰੇਂਜ ਦਾ ਦਫ਼ਤਰ ਘੇਰਾਂਗੇ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਨਾਲ ਦੀ ਨਾਲ ਪ੍ਰਦਰਸ਼ਨ ਚੱਲਣਗੇ ਤੇ ਉਸ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ ਉਹ ਸਿੱਧੇ ਰੂਪ